ਨਿਊਜ਼ੀਲੈਂਡ ਦੇ ਵੱਲੋਂ ਟੂਰਿਸਟਾਂ ਦੀ ਐਂਟਰੀ ਦੀ ਫੀਸ ਤਿੰਨ ਗੁਣਾ ਵਧਾਉਣ ਦਾ ਕੀਤਾ ਐਲਾਨ, ਸੈਰ ਸਪਾਟਾ ਉਦਯੋਗ ਨੂੰ ਲੱਗਾ ਵੱਡਾ ਝਟਕਾ। ਤੁਹਾਨੂੰ ਦੱਸ ਦਈਏ ਕਿ ਨਿਊਜ਼ੀਲੈਂਡ ਨੇ ਐਲਾਨ ਕੀਤਾ ਹੈ ਕਿ ਉਹ 1 ਅਕਤੂਬਰ ਤੋਂ ਟੂਰਿਸਟਾਂ ਦੀ ਐਂਟਰੀ ਫੀਸ ਨੂੰ ਲਗਭਗ ਤਿੰਨ ਗੁਣਾ ਵਧਾ ਕੇ $100 ਕਰਨ ਜਾ ਰਿਹਾ ਹੈ ਅਤੇ ਇਸ ਕਦਮ ਦਾ ਉਦੇਸ਼ ਇਹ ਯਕੀਨੀ ਬਣਾਉਣਾ ਹੈ ਕਿ ਦੇਸ਼ ਦਾ ਦੌਰਾ ਕਰਨ ਵਾਲੇ ਸੈਲਾਨੀ ਜਨਤਕ ਸੇਵਾਵਾਂ ਅਤੇ ਸੰਭਾਲ ਦੇ ਯਤਨਾਂ ਦੇ ਵਿੱਚ ਯੋਗਦਾਨ ਪਾਉਣ। ਇਸ ਫੈਸਲੇ ਦੇ ਨਾਲ ਸੈਰ ਸਪਾਟਾ ਉਦਯੋਗ ਨੂੰ ਵੱਡਾ ਝਟਕਾ ਲੱਗਾ ਹੈ ਤੇ ਜਿਹੜੇ ਅਜੇ ਵੀ ਕੋਵਿਡ-19 ਦੇ ਕਾਰਨ ਸਰਹੱਦ ਬੰਦ ਹੋਣ ਤੋਂ ਉੱਭਰਨ ਦੀ ਕੋਸ਼ਿਸ਼ ਕਰ ਰਿਹਾ। ਸੈਰ ਸਪਾਟਾ ਮਾਹਰਾਂ ਦੇ ਉਦਯੋਗਾਂ ਦੇ ਨੇਤਾਵਾਂ ਨੇ ਵਾਧੇ ਨੂੰ ਮਾੜਾ ਦੱਸਿਆ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਹੀ ਹੋਰ ਵੱਧ ਰਹੀਆਂ ਲਾਗਤਾਂ ਦੇ ਨਾਲ ਉਹ ਜੂਝ ਰਹੇ ਨੇ। ਉਹਨਾਂ ਦਾ ਮੰਨਣਾ ਹੈ ਕਿ ਫੀਸ ਦੇ ਵਾਧੇ ਦੇ ਨਾਲ ਸੈਲਾਨੀਆਂ ਨੂੰ ਨਿਊਜ਼ੀਲੈਂਡ ਆਉਣ ਤੋਂ ਨਿਰਾਸ਼ ਕੀਤਾ ਜਾ ਰਿਹਾ ਹੈ, ਜਿਸ ਦਾ ਕਿ ਸੈਰ ਸਪਾਟਾ ਖੇਤਰ ਦੇ ਵਿੱਚ ਮਾੜਾ ਅਸਰ ਪੈ ਸਕਦਾ ਹੈ। ਸੈਰ ਸਪਾਟਾ ਉਦਯੋਗ ਦੇ ਨੁਮਾਇੰਦਿਆਂ ਦਾ ਕਹਿਣਾ ਹੈ ਕਿ ਅਜਿਹੇ ਸਮੇਂ ਦੇ ਵਿੱਚ ਜਦੋਂ ਉਦਯੋਗ ਨੂੰ ਮੁੜ ਸੁਰਜੀਤ ਕਰਨ ਦੇ ਲਈ ਸੈਲਾਨੀਆਂ ਦੀ ਲੋੜ ਹੈ, ਤਾਂ ਇੰਨਾ ਵੱਡਾ ਫੀਸ ਦਾ ਵਾਧਾ ਸੈਰ ਸਪਾਟਾ ਦੀ ਮੁੜ ਸੁਰਜੀਤੀ ਦੇ ਵਿੱਚ ਰੁਕਾਵਟ ਬਣ ਸਕਦਾ ਹੈ। ਉਹਨਾਂ ਨੇ ਕਿਹਾ ਕਿ ਸਰਕਾਰ ਨੂੰ ਇਸ ਫੈਸਲੇ ਤੇ ਮੁੜ ਵਿਚਾਰ ਕਰਨਾ ਚਾਹੀਦਾ ਹੈ ਤਾਂ ਜੋ ਸੈਰ ਸਪਾਟਾ ਉਦਯੋਗ ਨੂੰ ਉਤਸ਼ਾਹਿਤ ਕੀਤਾ ਜਾ ਸਕੇ, ਅੰਤਰਰਾਸ਼ਟਰੀ ਯਾਤਰੀਆਂ ਨੂੰ ਆਕਰਸ਼ਿਤ ਕੀਤਾ ਜਾ ਸਕੇ। ਹਾਲਾਂਕਿ ਸਰਕਾਰ ਦਾ ਤਰਕ ਹੈ ਕਿ ਫੀਸ ਦਾ ਵਾਧਾ ਸੈਲਾਨੀਆਂ ਨੂੰ ਨਿਊਜ਼ੀਲੈਂਡ ਦੀ ਕੁਦਰਤੀ ਸੁੰਦਰਤਾ ਅਤੇ ਜਨਤਕ ਸੇਵਾਵਾਂ ਦੇ ਰੱਖ ਰਖਾਅ ਦੇ ਵਿੱਚ ਯੋਗਦਾਨ ਦਿੱਤਾ ਜਾਵੇਗਾ, ਜਿਸ ਦੇ ਨਾਲ ਸਥਿਰਤਾ ਅਤੇ ਲੰਮੇ ਸਮੇਂ ਦੀ ਸੰਭਾਲ ਨੂੰ ਯਕੀਨੀ ਬਣਾਇਆ ਜਾ ਸਕੇ। ਇਸ ਦੌਰਾਨ ਉਦਯੋਗ ਅਤੇ ਸਰਕਾਰ ਦੇ ਵਿਚਕਾਰ ਇਸ ਮੁੱਦੇ ਤੇ ਚਰਚਾ ਜਾਰੀ ਹੈ। ਇਹ ਵੇਖਣਾ ਬਾਕੀ ਹੈ ਕਿ ਇਸ ਫੈਸਲੇ ਦਾ ਸੈਰ ਸਪਾਟਾ ਤੇ ਕੀ ਪ੍ਰਭਾਵ ਪਵੇਗਾ। ਜੇ ਤੁਸੀਂ ਵੀ ਨਿਊਜ਼ੀਲੈਂਡ ਜਾਣ ਬਾਰੇ ਸੋਚ ਰਹੇ ਹੋ ਤਾਂ ਪਹਿਲਾਂ ਇਸ ਚੀਜ਼ ਤੇ ਵਿਚਾਰ ਜ਼ਰੂਰ ਕਰਿਓ।